ਹੈਲੋ ਜੀ, ਸਤਿ ਸ਼੍ਰੀ ਅਕਾਲ। ਰਾਣੀ ਦੀ ਕਹਾਣੀ ਦੇ ਵਿੱਚ ਅੱਜ ਮੈਨੂੰ ਮੇਰੇ ਗ੍ਰੈਂਡਸਨ ਨੇ ਆਹ ਕੱਪ ਆ, ਇਹਦੇ ਤੋਂ ਮੈਨੂੰ ਸਟੋਰੀ ਅੱਜ ਮੈਂ ਦਿਮਾਗ ਵਿੱਚ ਆਈ। ਇਹ ਮੇਰਾ ਕੱਪ ਆ, ਦੇਖੋ ਇਹਦੇ 'ਚ ਮੇਰੀ ਪਿਕਚਰ ਆ। ਇਹ ਮੇਰੀ ਬੇਟੀ ਨੇ 2003 ਦੇ ਵਿੱਚ ਮੈਨੂੰ ਦਿੱਤਾ ਸੀਗਾ, ਅੱਜ ਤੋਂ 22 ਸਾਲ ਪਹਿਲਾਂ। ਹੁਣ ਤਾਂ ਉਹ ਵੀ ਸੁੱਖ ਦੇ ਨਾਲ ਨੀਅਰਲੀ 40 ਹੋਣ ਵਾਲੀ ਆ, 39 ਹੋ ਜਾਣਾ, 38 ਆ ਉਹ। ਤੇ ਇਹਦੀ ਗੱਲ ਇਹ ਕਹਾਣੀ ਬਣੀ ਕਿ ਸਾਡਾ ਨਾ ਕਾਲਜ ਦੇ ਵਿੱਚ, ਮੈਂ ਉਦੋਂ ਪਾਰਟ 1 ਚ ਸੀ 12ਵੀਂ ਚ, ਤੇ ਉਹਦੇ ਵਿੱਚ ਸਾਡਾ ਕੈਂਪ ਲੱਗਿਆ ਸੀ NCC ਦਾ। ਤੇ ਕਿਵੇਂ ਨਾ ਕਿਵੇਂ ਮੇਰਾ ਵੀ ਸਹਿਚਾਰਾ ਬਣ ਗਿਆ ਵੀ ਮੈਂ ਵੀ ਉਹ ਕੈਂਪ ਨੂੰ ਜੁਆਇਨ ਕਰ ਲਿਆ। ਸਾਡੀਆਂ ਛੁੱਟੀਆਂ ਸੀਗੀਆਂ ਸਮਰ ਦੀਆਂ ਤੇ ਫੇਰ ਉਹ ਸੀਗਾ ਇੱਕ ਵੀਕ ਦਾ। ਤੇ ਅਸੀਂ ਉੱਥੇ ਗਏ ਕਾਲਜ ਦੇ ਵਿੱਚ ਤੇ ਸਵੇਰ ਨੂੰ ਉੱਠਣਾ ਪੈਂਦਾ ਸੀ ਵੀ 7 ਵਜੇ ਆ ਕੇ ਤਿਆਰ ਹੋ ਕੇ ਜਿਹੜੀ ਕੈਂਟੀਨ ਆ ਉਹਦੇ ਵਿੱਚ ਤੁਸੀਂ ਬ੍ਰੇਕਫਾਸਟ ਕਰਨਾ। ਦੋ ਦੋ ਸਾਨੂੰ ਪਰੌਂਠੇ ਮਿਲਦੇ ਸੀਗੇ, ਅਚਾਰ ਮਿਲਦਾ ਸੀਗਾ। ਇੰਨਾ ਵਧੀਆ, ਕਿਉਂਕਿ ਇੱਕ ਤਾਂ ਪੜ੍ਹਨਾ ਨਹੀਂ ਸੀਗਾ, ਦੂਜਾ ਕੋਈ ਘਰ ਦਾ ਫਿਕਰ ਨਹੀਂ, ਤੀਜੀ ਗੱਲ ਆ ਗੱਲਾਂ ਬਾਤਾਂ ਸਹੇਲੀਆਂ ਨਾਲ ਕਰਨਾ। ਤੇ ਅਸੀਂ ਫੇਰ ਉਹ ਜਾਣੀ ਦੀ ਚਾਹ ਦੁੱਧ ਪੀ ਕੇ ਨਾ, ਖਾ ਕੇ, ਫੇਰ ਇੱਕ ਸਾਡੇ ਨਾਲ ਮੈਡਮ ਹੁੰਦੀ ਸੀਗੀ। ਪਿੰਡ ਦੇ ਵਿੱਚ ਦੇਖਣਾ ਹੁੰਦਾ ਸੀ ਘਰ ਘਰ ਜਾ ਕੇ, ਮਰਦਮਸ਼ੁਮਾਰੀ ਦੀ ਤਰ੍ਹਾਂ ਹੀ ਲਾ ਲਓ। ਉਹ ਚੀਜ਼ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਜਾ ਕੇ ਤੁਸੀਂ ਪੁੱਛਣਾ ਬਈ ਇੱਕ ਪਰਿਵਾਰ ਦੇ ਵਿੱਚ ਕਿੰਨੇ ਬੰਦੇ ਰਹਿੰਦੇ ਆ, ਕਿੰਨੇ ਬੰਦੇ, ਕਿੰਨੀਆਂ ਬੁੜੀਆਂ, ਕਿੰਨੇ ਮੁੰਡੇ, ਕਿੰਨੇ ਕੁੜੀਆਂ, ਇੱਦਾਂ ਦਾ ਸੀਗਾ ਨਾ ਪ੍ਰੋਜੈਕਟ ਉਹਨਾਂ ਦਾ। ਤੇ ਇੱਕ ਉਹ ਮੈਡਮ ਜਿਹੜੀ ਹੁੰਦੀ ਸੀ, ਉਹ ਥੋੜ੍ਹਾ ਪਿੱਛੇ ਰਹਿ ਜਾਂਦੀ ਸੀ। ਉਹਨੇ ਮੈਨੂੰ ਉਹ ਨਾ ਸਾਰਾ ਜਿਹੜਾ ਰਜਿਸਟਰ ਜਿਹਾ ਸੀਗਾ, ਉਹ ਮੈਨੂੰ ਦੇਤਾ। ਤੇ ਅਸੀਂ ਜਦੋਂ ਗਏ, ਚਾਰ ਕੁ ਘਰ ਤਾਂ ਸਾਡੇ ਠੀਕ ਹੋ ਗਏ, ਇੱਕ ਹੋਰ ਘਰ ਸੀ, ਉਹ ਘਰ ਵਿੱਚ ਗਏ ਤੇ ਉਹ ਬਾਬਾ ਫਟਾਫਟ ਉੱਠ ਕੇ ਬਹਿ ਗਿਆ। ਕਹਿੰਦਾ, "ਮਾਸਟਰਨੀ ਜੀ, ਸਤਿ ਸ੍ਰੀ ਅਕਾਲ।" ਮੈਂ ਕਿਹਾ, "ਜੀ, ਮੈਂ ਤਾਂ ਨਹੀਂ ਮਾਸਟਰਨੀ ਹੈਗੀ, ਮੈਂ ਤਾਂ ਪੜ੍ਹਦੀ ਹਾਂ।" ਕਹਿੰਦਾ, "ਤੂੰ ਤਾਂ ਲੱਗਦੀ ਹੈ ਵੱਡੀ ਸਾਰੀ, ਤੇ ਬਈ ਤੂੰ ਲੱਗਦਾ ਹੀ ਆ ਬਈ ਤੂੰ ਟੀਚਰ ਹੀ ਹੋਵੇਂਗੀ।" ਮੈਂ ਕਿਹਾ, "ਨਹੀਂ, ਊਂ ਹੀ ਲੱਗਦਾ।" ਤੇ ਫਿਰ ਕਹਿੰਦੇ ਵੀ ਤੁਸੀਂ ਇਉਂ ਕਰੋ ਬਈ ਤੂੰ ਮੈਨੂੰ ਪਿੰਡ ਦੱਸ ਕੇ ਜਾ, ਕਿਹੜਾ ਪਿੰਡ ਤੇਰਾ, ਮੇਰਾ ਮੁੰਡਾ ਹੈਗਾ ਫੌਜੀ, ਤੇ ਵੀ ਮੈਂ ਤੁਹਾਡੇ ਪਿੰਡ ਆ ਜਾਊਂਗਾ। ਮੈਂ ਕਿਹਾ, "ਨਹੀਂ ਨਹੀਂ, ਇਹੋ ਜਿਹਾ ਕੰਮ ਨਾ ਕਰਿਓ, ਸਾਡੇ ਪਿੰਡ ਨਾ ਆਇਓ, ਸਾਨੂੰ ਤਾਂ ਫਿਰ ਬਿਲਕੁਲ ਹੀ ਨਹੀਂ ਬਾਹਰ ਆਉਣ ਦੇਣਾ, ਤੇ ਇਹੋ ਜਿਹਾ ਕੰਮ ਥੋੜ੍ਹਾ ਕਰਨ ਆਏ ਹਾਂ, ਅਸੀਂ ਤਾਂ ਆਪਦੇ ਕਾਲਜ ਦਾ ਕੰਮ ਕਰਨ ਆਏ ਹਾਂ।" ਤੇ ਚਲੋ ਜੀ, ਐਨੀਵੇ ਉਹਨੇ ਫਿਰ ਦੱਸਤਾ ਵੀ ਕਿੰਨੇ ਹੈਗੇ ਆ ਜੀ ਉਹਨਾਂ ਦੇ ਘਰ ਦੇ। ਤੇ ਜਦੋਂ ਅਸੀਂ ਫਿਰ, ਕਿਉਂ ਗਰਮੀਆਂ ਹੁੰਦੀਆਂ ਸੀਗੀਆਂ, ਦੁਪਹਿਰ ਨੂੰ ਅਸੀਂ ਆਉਂਦੇ ਹੁੰਦੇ ਸੀਗੇ ਕਮਰੇ ਦੇ ਵਿੱਚ, ਪੰਜ ਜਣੀਆਂ ਇੱਕ ਕਮਰੇ ਵਿੱਚ ਰਹਿੰਦੀਆਂ ਸੀਗੀਆਂ। ਤੇ ਉੱਥੇ ਕੀ ਹੁੰਦਾ ਵਾ, ਨੀਂਦ ਵੀ ਆ ਜਾਂਦੀ ਆ, ਆਰਾਮ ਨਾਲ ਸੌਂ ਵੀ ਜਾਣਾ, ਗੱਲਾਂ ਬਾਤਾਂ ਮਾਰ ਲਈਆਂ, ਜੀ ਕੀਤਾ ਨੱਚ ਲਏ, ਟੱਪ ਲਏ, ਕੁਛ ਵੀ ਕਰ ਲਿਆ, ਹਨਾ। ਤੇ ਜਦੋਂ ਅਸੀਂ ਮੁੜ ਕੇ ਆਈਆਂ, ਉਹ ਆਲਡੇ ਜਿਹੀ ਖੋਲ੍ਹੀ, ਪਤਾ ਕੀ ਹੋਇਆ? ਬੈਠਾ ਇੱਕ ਅੰਦਰ ਗੈਸਟ। ਗੈਸਟ ਕਿਹੜਾ ਸੀਗਾ? ਉਹੀ ਜਿਹਨੇ ਇੰਨੀ ਸ਼ਿੱਟ ਕੀਤੀ ਹੋਈ ਸੀ ਇੱਕ ਬੈੱਡ ਤੇ।
ਅਮੇਜ਼ਿੰਗ ਵੀ ਸਾਰੇ, "Oh, very bad smell, oh, very, very bad smell." ਤੇ ਅਸੀਂ ਦੇਖੀਏ ਵੀ ਉਹ ਡਰਿਆ ਹੋਇਆ ਸੀਗਾ, ਉਹ ਸਾਥੋਂ ਡਰ ਕੇ ਉਹ ਭੱਜਿਆ ਫਿਰੇ, ਉਹਨੇ ਹੋਰ ਗੰਦ ਪਾਤਾ। ਅਸੀਂ ਉਹ ਤੋਂ ਡਰੀ ਜਾਈਏ ਵੀ ਇਹ ਹੁਣ ਸਾਨੂੰ ਵੱਢੇ ਨਾ। ਉਹਦਾ ਗਿਆ ਨਿਕਲ, ਚੱਲ ਅਸੀਂ ਭਜਾ ਤਾ, ਅਸੀਂ ਵੀ ਉਹੋ ਜਿਹੇ ਸੀਗੇ, ਹਨਾ। ਤੇ ਫੇਰ ਅਸੀਂ ਇੱਕ ਸਾਨੂੰ ਜਿਹੜੇ ਸੀਗਾ ਬਿਸਤਰਾ ਲੈਣਾ ਸੀਗਾ, ਉਹ ਸਾਡੀਆਂ ਫਰੈਂਡਾਂ ਕਹਿੰਦੀਆਂ, "ਚੱਲ ਤੁਸੀਂ ਉੱਥੇ ਪਿੰਡੋਂ ਨਾ ਚੱਕ ਕੇ ਲਿਆਇਓ, ਬਈ ਤੁਸੀਂ ਆ ਸਾਡੇ ਪਿੰਡੋਂ ਬਈ ਅਸੀਂ ਦੇ ਦੇਵਾਂਗੇ ਘਰੋਂ।" ਅਸੀਂ ਕਿਹਾ, "ਚੱਲ ਠੀਕ ਆ।" ਤੇ ਉਹਨਾਂ ਨੇ ਵਿਚਾਰਿਆਂ ਨੇ ਬਹੁਤ ਸੋਹਣਾ ਦਰੀ ਤੇ ਚਾਦਰ, ਸਿਰਹਾਣਾ ਸਾਰਾ ਕੁਛ ਦਿੱਤਾ, ਵਧੀਆ ਵਧੀਆ, ਵੀ ਕੁੜੀਆਂ ਵਾ ਕਾਲਜ ਵਿੱਚ ਪੜ੍ਹਦੀਆਂ। ਤੇ ਉੱਥੇ ਜਦੋਂ ਅਸੀਂ ਉਹ ਦੇਖਿਆ, ਫੇਰ ਅਸੀਂ ਇੱਕ ਗੋਰਖਾ ਤੇ ਗੋਰਖੀ ਕੰਮ ਕਰਦੇ ਹੁੰਦੇ ਸੀ ਉੱਥੇ, ਉਹਨੂੰ ਅਸੀਂ ਕਿਹਾ ਵੀ ਤੂੰ ਆਹ ਸਾਡੀ ਨਾ ਆਹ ਕੰਮ ਕਰ ਦੇਂਗੀ, ਅਸੀਂ ਤੈਨੂੰ ਪੈਸੇ ਦੇ ਦਾਂਗੇ, ਸਾਡਾ ਇਹ ਸਾਫ਼ ਕਰ ਦੇਂਗੀ ਤੂੰ? ਤੇ ਉਹ ਕਹਿੰਦੀ, "हमें क्यों बोलते हैं, हम नहीं करेंगे ऐसा काम, आप करो।" ਅਸੀਂ ਕਿਹਾ ਵੀ ਸਾਡਾ ਤਾਂ ਜੀ ਨਹੀਂ ਕਰਦਾ ਕਰਨ ਨੂੰ। ਕਿ "हमारा भी नहीं दिल करता।" ਚਲੋ ਫਿਰ ਸੋਚੀਏ ਵੀ ਹੁਣ ਕੀ ਕਰੀਏ, ਫਿਰ ਸਕੀਮ ਬਣਾਈ। ਫਿਰ ਅਸੀਂ ਚਾਰਾਂ ਜਾਣੀਆਂ ਨੇ ਚਾਦਰ ਫੜੀ, ਠੈਂ ਦੇਣੇ ਮਾਰੀ ਕੰਧ ਦੇ ਵਿੱਚ, ਹਨਾ, ਉਹ ਸਾਰਾ ਗੰਦ ਲਹਿ ਗਿਆ। ਫਿਰ ਅਸੀਂ ਕਿਹਾ ਹੁਣ ਤਾਂ, ਕਹਿੰਦੀ, "हाँ, अभी मैं साफ़ कर दूँगी।" ਫਿਰ ਉਹਨੇ ਸਾਫ਼ ਕਰਤਾ। ਫਿਰ ਸਾਨੂੰ ਥੋੜ੍ਹਾ ਜਿਹਾ ਸਾਹ ਆਇਆ ਤੇ ਇਹ ਵੀ ਡਰ ਲੱਗੇ ਵੀ ਜੇ ਸਾਨੂੰ ਕਿਸੇ ਨੇ ਦੇਖਿਆ ਵੀ ਅਸੀਂ ਇਹ ਕਰਤੂਤ ਕੀਤੀ ਆ, ਤੇ ਫਿਰ ਸਾਨੂੰ ਇਹ ਫਿਰ ਹੋਰ ਛਿੱਤਰ ਪੈਣਗੇ ਨਾ। ਤੇ ਪਰ ਕਿਸੇ ਨੂੰ ਪਤਾ ਨਹੀਂ ਲੱਗਿਆ। ਜਦੋਂ ਅਸੀਂ ਐਨ ਥੋੜ੍ਹਾ ਜਿਹਾ ਮੂੰਹ ਹਨੇਰਾ ਜਿਹਾ ਹੋ ਗਿਆ ਨਾ ਸ਼ਾਮ ਨੂੰ, ਤੇ ਉਦੋਂ ਫਿਰ ਅਸੀਂ ਇਹ ਕੰਮ ਕੀਤਾ। ਵੀ ਇੰਨੀਆਂ ਸ਼ਰਾਰਤਾਂ ਹੁੰਦੀਆਂ ਨਾ, ਹਨਾ, ਜਦ ਤੁਸੀਂ ਕਾਲਜ ਪੜ੍ਹਦੇ ਹੁੰਦੇ ਆ, ਕਿੰਨੇ ਤੁਹਾਡੀ ਕਾਲਜੀਏਟ ਦੀ ਦਿਮਾਗ ਵਿੱਚ ਵੜਿਆ ਹੁੰਦਾ ਵੀ ਅਸੀਂ ਇਹ ਗੰਦਾ ਕੰਮ ਅਸੀਂ ਕਰਨਾ ਨਹੀਂ, ਪਰ ਇੱਥੇ ਘਰਾਂ ਦੇ ਵਿੱਚ ਇਹ ਕੁੱਤੇ ਰੱਖੇ ਹੋਣ, ਕੋਈ ਇਹੋ ਜਿਹਾ ਕੰਮ ਕੀਤਾ ਹੋਵੇ, ਗਲਵਜ਼ ਪਾ ਕੇ ਆਪਾਂ ਨੂੰ ਕਰਨਾ ਹੀ ਪੈਂਦਾ, ਕਿਹੜਾ ਕਿਸੇ ਨੂੰ ਬੁਲਾ ਸਕਦੇ ਆ। ਤੇ ਉਦੋਂ ਫਿਰ ਦਿਮਾਗ ਵੀ ਇਹੋ ਜਿਹਾ ਹੀ ਹੁੰਦਾ, ਹਨਾ। ਤੇ ਮੇਰਾ ਖਿਆਲ ਆ ਵੀ ਚੰਗੀ ਲੱਗੀ ਹੋਊਗੀ, ਕਿਉਂ ਮੈਂ ਤਾਂ ਉਹਨੂੰ ਆਹ ਆਪਦਾ ਕੱਪ ਸੀ ਜਿਹੜਾ ਨਾ, ਇਹ ਮੇਰਾ ਹੁਣ ਏਦਾਂ ਹੀ ਰੱਖਿਆ ਹੋਇਆ ਬਸ। ਇਹਦੇ ਵਿੱਚ ਕਿ ਉਹ ਯੂਨੀਫਾਰਮ ਜਿਹੀ ਪਾਈ ਹੋਈ ਐ NCC ਦੀ, ਤੇ ਵੱਡੇ ਵੱਡੇ ਕੱਪ ਜਿਹੜੇ ਹੁੰਦੇ ਸੀਗੇ ਨਾ, ਉਹਦੇ ਵਿੱਚ ਅਸੀਂ ਚਾਹ ਪੀਣੀ, ਬਹੁਤ ਸਵਾਦ ਲੱਗਣੀ ਤੇ ਬਹੁਤ ਵਧੀਆ ਸੀਗਾ ਟਾਈਮ, ਹਨਾ। ਤੇ ਹੁਣ ਮੇਰਾ ਖਿਆਲ ਇਹ ਹੋਊਗਾ ਨੀਅਰ ਅਬਾਊਟ ਹਾਫ ਸੈਂਚੁਰੀ ਹੋ ਗਈ ਸਮਝ ਲਓ, 47, 48 ਈਅਰ ਹੋ ਗਏ ਹੋਣੇ ਆ। ਚਲੋ ਜੀ, ਬਹੁਤ ਬਹੁਤ thank you ਜਿਹੜਾ ਤੁਸੀਂ ਹੁਣ ਇਹ ਮੇਰੀ ਕਹਾਣੀ ਨੂੰ ਸੁਣੋਗੇ, ਤੇ ਮੈਨੂੰ ਤਾਂ ਇਹ ਬਹੁਤ ਵਧੀਆ ਲੱਗੀ, ਮੈਨੂੰ ਆਈਡੀਆ ਆ ਗਿਆ ਇਹਦੇ ਤੋਂ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।